ਹੱਦ ਦੀ ਵੀ ਹੱਦ ਹੁੰਦੀ ਤੇ ਬੇਸ਼ਰਮੀ ਦੀ ਵੀ ਹੱਦ ਹੁੰਦੀ। ਇੱਕ ਟੀਚਰ ਜਿਸ ਨੂੰ ਗੁਰੂ ਦਾ ਰੁਤਬਾ ਦਿੱਤਾ ਜਾਂਦਾ ਵਾ ਤੇ ਮਾਂ ਪਿਓ ਦਾ ਦੂਜਾ ਰੂਪ ਕਿਹਾ ਜਾਂਦਾ, ਉਸੇ ਟੀਚਰ ਨੇ ਅੱਜ ਇੱਕ ਅਜਿਹੀ ਘਿਨਾਉਣੀ ਹਰਕਤ ਕੀਤੀ ਜਿਸ ਨੂੰ ਸੁਣ ਕੇ ਤੁਹਾਡਾ ਵੀ ਦਿਲ ਦਹਿਲ ਜਾਊਗਾ ਤੇ ਤੁਸੀਂ ਵੀ ਹੈਰਾਨ ਹੋ ਜਾਓਗੇ। ਆਓ ਹੁਣ ਤੁਹਾਨੂੰ ਦੱਸਦੇ ਹਾਂ ਸਾਰਾ ਮਾਮਲਾ। ਕੀ ਤੁਸੀਂ ਸੋਚ ਸਕਦੇ ਹੋ, ਇੱਕ ਟੀਚਰ ਜਿਸ ਨੇ ਆਪਣੀਆਂ ਵਿਦਿਆਰਥਣਾਂ ਦੇ ਨਾਲ, ਜੋ ਕਿ ਛੇ ਤੋਂ ਸੱਤ ਸਾਲ ਦੀਆਂ ਪਹਿਲੀ ਜਮਾਤ ਵਿੱਚ ਪੜ੍ਹਦੀਆਂ, ਉਹਨਾਂ ਦੇ ਨਾਲ ਕੀਤਾ ਜਬਰ ਜਨਾਹ। ਉਹਨਾਂ ਕੁੜੀਆਂ ਨੂੰ ਤਾਂ ਇਹ ਪਤਾ ਵੀ ਨਹੀਂ ਕਿ ਜਬਰ ਜਨਾਹ ਹੁੰਦਾ ਕੀ ਆ, ਜਿਨ੍ਹਾਂ ਦੇ ਨਾਲ ਇਹ ਵਾਪਰਿਆ। ਤੇ ਜਦੋਂ ਅਰੁਣਾਚਲ ਪ੍ਰਦੇਸ਼ ਨਾਹਰਲਗੁਨ ਦੀ ਪੁਲਿਸ ਨੂੰ ਪਤਾ ਚੱਲਿਆ ਤੇ ਉਹਨਾਂ ਨੇ ਪੈਂਤੀ ਸਾਲਾ ਮੇਲੋ ਤਕਰ ਨੂੰ ਕੀਤਾ ਗ੍ਰਿਫਤਾਰ। ਹੁਣ ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਦੋਸ਼ੀ ਨੂੰ ਇਕੱਲਾ ਗ੍ਰਿਫਤਾਰ ਕਰਨਾ ਹੀ ਜ਼ਰੂਰੀ ਆ, ਉਸ ਨੂੰ ਸਜ਼ਾ ਮਿਲਣੀ ਤੁਰੰਤ ਜ਼ਰੂਰੀ ਨਹੀਂ? ਉਸ ਨੂੰ ਤੁਰੰਤ ਸਜ਼ਾ ਮਿਲੂਗੀ ਵੀ ਕਿ ਨਹੀਂ? ਪਰ ਸਾਡੇ ਦੇਸ਼ ਵਿੱਚ ਤਾਂ ਇੱਦਾਂ ਹੀ ਹੁੰਦਾ ਕਿ ਦੋਸ਼ੀ ਦੋਸ਼ ਕਰਦਾ ਤੇ ਉਸ ਨੂੰ ਫੜ ਲਿਆ ਜਾਂਦਾ ਤੇ ਫਿਰ ਕੋਈ ਠੋਸ ਕਦਮ ਨਹੀਂ ਚੁੱਕਿਆ ਜਾਂਦਾ। ਸਾਡਾ ਦੇਸ਼ ਜਿੱਥੇ ਔਰਤਾਂ ਨੂੰ ਦੇਵੀ ਤੇ ਕੁੜੀਆਂ ਨੂੰ ਕੰਜਕਾ ਕਿਹਾ ਜਾਂਦਾ ਵਾ, ਕੀ ਅਸੀਂ ਪਖੰਡੀ ਲੋਕ ਆ ਜਿੱਥੇ ਕਿ ਹਰ ਅੱਧੇ ਮਿੰਟ ਵਿੱਚ ਇੱਕ ਔਰਤ ਦੇ ਨਾਲ ਬਦਤਮੀਜ਼ੀ, ਧੱਕੇਸ਼ਾਹੀ ਤੇ ਹਰ ਅੱਧੇ ਮਿੰਟ ਵਿੱਚ ਬਲਾਤਕਾਰ ਦਾ ਕੇਸ ਦਰਜ ਹੁੰਦਾ ਵਾ? ਮੈਨੂੰ ਤਾਂ ਲੱਗਦਾ ਕਿ ਅਸੀਂ ਪਖੰਡ ਕਰ ਰਹੇ ਹਾਂ। ਵੈਸੇ ਤਾਂ ਅਸੀਂ ਬਹੁਤ ਹੀ ਇੱਜ਼ਤ ਵਾਲੇ ਲੋਕ ਬਣਦੇ ਹਾਂ ਤੇ ਗੋਰਿਆਂ ਨੂੰ ਕਹਿੰਦੇ ਹਾਂ ਕਿ ਇਹਨਾਂ ਨੂੰ ਕੋਈ ਸ਼ਰਮ ਨਾ ਸੰਗ ਆ ਤੇ ਵੇਖੋ ਕਿਵੇਂ ਫਿਰਦੇ ਰਹਿੰਦੇ ਆ। ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਉੱਥੇ ਤਾਂ ਕੁੜੀਆਂ ਇੰਨੀਆਂ ਕੁ ਸੇਫ ਆ, ਉਹਨਾਂ ਦੀਆਂ ਕੁੜੀਆਂ ਤਾਂ ਅੱਧੀ ਅੱਧੀ ਰਾਤ ਤੱਕ ਸੜਕਾਂ ਤੇ ਖੁੱਲ੍ਹੀਆਂ ਘੁੰਮ ਸਕਦੀਆਂ, ਤੇ ਸਾਡੇ ਜੇ ਸੱਤ ਅੱਠ ਵੀ ਵੱਜ ਜਾਣ ਨਾ, ਤਾਂ ਵੀ ਇੱਕ ਕੁੜੀ ਘਰੋਂ ਨਿਕਲਣ ਤੋਂ ਡਰਦੀ ਆ। ਉਸ ਕੁੜੀ ਦਾ ਮਾਂ ਪਿਓ ਡਰਦਾ ਕਿਤੇ ਉਸ ਦੇ ਨਾਲ ਕੁਛ ਗਲਤੀ ਨਾ ਹੋ ਜੇ। ਪਿਛਲੇ ਦਿਨੀ ਹੀ ਤੇਰਾਂ ਸਾਲ ਦੀ ਬੱਚੀ ਦੇ ਨਾਲ ਘਟਨਾ ਵਾਪਰੀ, ਫਿਰ ਅੱਠ ਸਾਲ ਦੀ ਬੱਚੀ ਦੇ ਨਾਲ ਬਠਿੰਡੇ ਵਿੱਚ ਵਾਪਰੀ। ਹੋਰ ਪਤਾ ਨਹੀਂ ਕਿੰਨੀਆਂ ਕੁ ਹੀ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਵਾ। ਇਹ ਦੇਸ਼ ਕਿੱਧਰ ਨੂੰ ਜਾ ਰਿਹਾ, ਲੋਕ ਕਿੱਧਰ ਨੂੰ ਜਾ ਰਹੇ ਆ? ਲੋਕਾਂ ਦੀ ਇੰਨੀ ਗੰਦੀ ਮਾੜੀ ਮਾਨਸਿਕਤਾ ਕਿਉਂ ਹੁੰਦੀ ਜਾ ਰਹੀ ਆ? ਕੀ ਲੋਕਾਂ ਵਿੱਚ ਪੇਸ਼ੈਂਸ ਘਟਦਾ ਜਾ ਰਿਹਾ ਜਾਂ ਉਹਨਾਂ ਨੂੰ ਇੰਨੀ ਕੁ ਅਕਲ ਹੀ ਨਹੀਂ ਦਿੱਤੀ ਜਾ ਰਹੀ ਕਿ ਆਪਦੇ ਆਪ ਤੇ ਕੰਟਰੋਲ ਕੀਤਾ ਜਾਣਾ ਚਾਹੀਦਾ? ਪਰ ਸਾਡਾ ਸਮਾਜ ਤਾਂ ਇੱਥੇ ਕੁੜੀਆਂ ਦੀ ਗਲਤੀ ਕੱਢ ਦਿੱਤੀ ਜਾਂਦੀ ਆ, ਕਹਿ ਦਿੰਦਾ ਕਿ ਕੀ ਪਤਾ ਉਹਦੇ ਛੋਟੇ ਕੱਪੜੇ ਪਾਏ ਹੋਣਗੇ ਜਾਂ ਉਹਨੇ ਹੀ ਇਸ਼ਾਰਾ ਦਿੱਤਾ ਹੋਊਗਾ। ਉਸ ਸਮੇਂ ਉੱਥੇ ਦੋਸ਼ ਕਰਨ ਵਾਲੇ ਨੂੰ ਦੋਸ਼ੀ ਨਹੀਂ ਸਮਝਿਆ ਜਾਂਦਾ। ਉਸ ਸਮੇਂ ਕੁੜੀ ਤੇ ਜੋ ਕੀ ਬੀਤਦੀ ਆ, ਕਦੇ ਅਸੀਂ ਇਹ ਮਹਿਸੂਸ ਕੀਤਾ?
ਨਹੀਂ, ਅਸੀਂ ਤਾਂ ਉਸ ਸਮੇਂ ਮਜ਼ਾ ਲੈ ਰਹੇ ਹੁੰਦੇ ਆ ਕਮੈਂਟਾਂ ਦਾ, ਲਾਈਕਸ ਦਾ, ਦੇਖ ਰਹੇ ਹੁੰਦੇ ਆ ਕਿ ਕੌਣ ਕੀ ਕਰ ਰਿਹਾ ਵਾ। ਜਿਵੇਂ ਕਿ ਅਰਬ ਦੇਸ਼ ਵਿੱਚ ਇੱਦਾਂ ਦੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ ਆ, ਸਾਡੇ ਦੇਸ਼ ਵਿੱਚ ਤਾਂ ਆਹੀ ਕੋਈ ਦੋ ਚਾਰ ਸਾਲ ਦੀ ਸਜ਼ਾ ਦੇ ਕੇ ਦੋਸ਼ੀ ਨੂੰ ਰਿਹਾ ਕਰ ਦਿੱਤਾ ਜਾਂਦਾ, ਤੇ ਇਹਦੇ ਨਾਲ ਦੋਸ਼ ਕਰਨ ਵਾਲਿਆਂ ਦਾ ਤਾਂ ਹੌਸਲਾ ਵੱਧ ਜਾਂਦਾ ਵਾ। ਉਹ ਕਹਿ ਦਿੰਦੇ, ਚੱਲ ਕੋਈ ਨਾ, ਦੋ ਚਾਰ ਸਾਲ ਦੀ ਸਜ਼ਾ ਹੀ ਆ, ਕੱਟ ਆਵਾਂਗੇ, ਫਿਰ ਕੀ ਆ। ਜਿਵੇਂ ਕਿ ਅਰਬ ਦੇਸ਼ ਦੇ ਵਿੱਚ ਕਾਨੂੰਨ ਲਾਗੂ ਆ, ਸਾਡੇ ਦੇਸ਼ ਵਿੱਚ ਵੀ ਉੱਦਾਂ ਦੇ ਕਾਨੂੰਨ ਲਾਗੂ ਹੋਣੇ ਚਾਹੀਦੇ ਆ, ਤੇ ਲੋਕ ਇੱਦਾਂ ਦਾ ਕ੍ਰਾਈਮ ਕਰਨ ਬਾਰੇ ਦਸ ਵਾਰ ਸੋਚਣ ਕਿ ਨਹੀਂ, ਉਹਨਾਂ ਦਾ ਸੋਚ ਕੇ ਹੀ ਦਿਲ ਦਹਿਲ ਜਾਵੇ। ਸਾਡੇ ਦੇਸ਼ ਵਿੱਚ ਤਾਂ ਤਿੰਨ ਸਾਲ ਦੀ ਬੱਚੀ ਤੋਂ ਲੈ ਕੇ ਪੈਂਹਠ ਪੈਂਹਠ ਸਾਲ ਦੇ ਬਜ਼ੁਰਗਾਂ ਦੇ ਨਾਲ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਤੇ ਸਾਡਾ ਸਮਾਜ ਤੇ ਸਾਡੀ ਸੁਸਾਇਟੀ ਕੀ ਉੱਥੇ ਵੀ ਇਹ ਸਵਾਲ ਚੁੱਕੂਗੀ ਕਿ ਉਹਨਾਂ ਦੇ ਘੱਟ ਕੱਪੜੇ ਪਾਏ ਸੀ, ਉਹ ਇਸ਼ਾਰਾ ਕਰ ਰਹੀਆਂ ਹੋਣਗੀਆਂ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।